ਕੰਟੈਕਟ ਕਰਕੇ ਮੇਰਾ ਉਹਨਾਂ ਨੂੰ ਮੈਸੇਜ ਸੀ ਵੀ ਜਿਹੜੇ ਪਲੇਅਰ ਘਿਓ, ਬਦਾਮ ਤੇ ਦੁੱਧ, ਪਨੀਰ ਲੈ ਕੇ ਖੇਡਣਾ ਚਾਹੁੰਦੇ ਆ, ਉਹ ਪਲੇਅਰ ਆ ਜਾਓ। 25 ਚੋਂ ਤਿੰਨ ਪਲੇਅਰ ਆਏ, ਸਿਰਫ ਤਿੰਨ, ਜਿਨ੍ਹਾਂ ਨੇ 20 ਕਿਲੋ ਬਦਾਮ, 20 ਕਿਲੋ ਘਿਓ ਚੱਕਿਆ। ਦੂਜਾ ਕੋਈ ਬਦਾਮ ਤੇ ਘਿਓ ਲੈਣ ਨਹੀਂ ਆਇਆ। ਕਿੱਟ ਲੈ ਦਿਓ ਜੀ ਸਾਨੂੰ। ਉਹ ਕਿੱਟ ਪਤਾ ਨਹੀਂ ਕੀ ਬਲਾ ਹੈ, ਕਿੱਟਾਂ ਭਾਲਦੇ ਫਿਰਦੇ, ਦੁੱਧ ਘਿਓ ਨਹੀਂ ਭਾਲਦੇ। ਪਹਿਲੀ ਗੱਲ ਤਾਂ ਦੁੱਧ ਹੀ ਨਕਲੀ ਮਿਲਦਾ, ਉਹ ਵੀ ਲੈਣ ਨੂੰ ਤਿਆਰ ਨਹੀਂ, ਨਕਲੀ ਵੀ ਨਹੀਂ ਲੈਣ ਨੂੰ ਤਿਆਰ ਉਹ। ਪਰ ਬਦਾਮ ਤਾਂ ਅਸਲੀ ਆ, ਬਦਾਮਾਂ ਨੂੰ ਰਗੜੋ, ਵਿੱਚੋਂ ਦੁੱਧ ਨਿਕਲ ਆਉਂਦਾ। ਹੋਰ ਬਥੇਰੀ ਖੁਰਾਕ ਆ, ਬੱਕਰਾ ਖਾ ਲਓ, ਬੱਕਰੇ ਵੀ ਅਸਲੀ ਆ, ਭੇਡੂ ਹੈਗੇ ਆ, ਉਹ ਵੀ ਅਸਲੀ ਆ। ਖੁਰਾਕਾਂ ਵੱਲ ਧਿਆਨ ਦਿਓ। ਜੇ ਖੁਰਾਕ ਖਾ ਕੇ ਆਪਾਂ ਨੈਚੁਰਲ ਕਬੱਡੀ ਵੱਲ ਤੁਰਾਂਗੇ ਤੇ ਤਾਂ ਹੀ ਗੁਜ਼ਾਰਾ ਹੈ। ਤੁਰਨਾ ਪੈਣਾ ਹੈ, ਕਿਉਂਕਿ ਵਰਲਡ ਲੈਵਲ ਤੇ ਫੈਡਰੇਸ਼ਨ ਇੰਗਲੈਂਡ ਦੇ ਵਿੱਚ ਬਣ ਚੁੱਕੀ ਹੈ। ਵਰਲਡ ਦੀਆਂ 35 ਫੈਡਰੇਸ਼ਨਾਂ ਇਕੱਠੀਆਂ ਹੋ ਗਈਆਂ, ਉਹ ਸਟੈਂਡ ਲੈ ਰਹੀਆਂ ਕਬੱਡੀ ਦੇ ਵਿੱਚ ਹਨੇਰੇ ਦੇ ਉਲਟ, ਕਬੱਡੀ ਦੇ ਵਿੱਚ ਜਿਹੜੀ ਗੁੰਡਾਗਰਦੀ ਹੁੰਦੀ ਆ ਉਹਦੇ ਉਲਟ, ਕਬੱਡੀ ਦੇ ਪਲੇਅਰਾਂ ਦੇ ਇਨਡਿਸਪਲਿਨ ਦੇ ਉਲਟ, ਪਿੰਡਾਂ ਦੇ ਵਿੱਚ ਜਿਹੜੇ ਟੂਰਨਾਮੈਂਟ ਕਰਾਉਂਦੇ ਉਹਦੇ ਉਲਟ। ਹੁਣੇ ਹੁਣੇ ਇੱਕ ਵਰਲਡ ਕੱਪ ਹੋਇਆ। ਉਹ ਵਰਲਡ ਕੱਪ ਇੰਡੀਆ ਦੀਆਂ ਟੀਮਾਂ ਫੜ ਕੇ ਬਣਾਤੀਆਂ ਟੀਮਾਂ। ਉਹਨਾਂ ਨੇ ਸਟੈਂਡ ਲਿਆ, ਉਹਨਾਂ ਨੂੰ ਚਿੱਠੀ ਪੱਤਰ ਵੀ ਪਾਇਆ, ਪਰ ਪਿਆਰ ਨਾਲ ਸਮਝਾਉਂਦੇ, ਉਹ ਕਹਿੰਦੇ ਜੀ ਐਤਕੀ ਅਸੀਂ ਬਣਾ ਬੈਠੇ ਪ੍ਰੋਗਰਾਮ, ਗਾਂਹ ਨੂੰ ਖਿਆਲ ਰੱਖਾਂਗੇ। ਉਹ ਵਰਲਡ ਕੱਪ ਮਿੱਤਰੋ ਇੱਕ ਪਿੰਡ ਦੀਆਂ, ਇੱਕ ਦੇਸ਼ ਦੀਆਂ ਟੀਮਾਂ ਬਣਾ ਕੇ ਅਮਰੀਕਾ ਕੈਨੇਡਾ ਨਹੀਂ ਹੁੰਦਾ ਹੁੰਦਾ। ਵਰਲਡ ਕੱਪ ਦੇ ਮਤਲਬ ਹੋਰ ਹੁੰਦੇ ਆ। ਇੱਥੇ ਹਰੇਕ ਹੀ ਲਿਖ ਦਿੰਦਾ ਕਿ ਫਲਾਨੇ ਪਿੰਡ ਵਰਲਡ ਕੱਪ ਹੋ ਰਿਹਾ, ਉਹ ਵੀ ਥਿਉਰੀ ਗਲਤ ਹੈ। ਉਹਦੇ ਉਲਟ ਵੀ ਉਹ ਐਕਸ਼ਨ ਲੈ ਰਹੇ ਆ। ਐਕਸ਼ਨ ਬਹੁਤ ਕਿਤੋਂ ਲਿਆ ਜਾਊਗਾ। ਮੈਂ ਪਲੇਅਰਾਂ ਨਾਲ ਗੱਲ ਕੀਤੀ, ਕਿਸੇ ਪਲੇਅਰ ਨਾਲ ਗੱਲ ਕਰੀਏ ਵੀ ਤੂੰ ਕਬੱਡੀ ਖੇਡਣ ਸਾਡੇ ਵੱਲ, ਤੇ 2 ਲੱਖ ਤੋਂ ਘੱਟ ਗੱਲ ਨਹੀਂ ਕਰਦਾ ਜੀ, 2 ਲੱਖ ਦੇ ਦਿਓ, 3 ਲੱਖ ਦੇ ਦਿਓ। ਤੇ ਜਦੋਂ ਫੈਡਰੇਸ਼ਨ 'ਚ ਜਾ ਕੇ ਕਬੱਡੀਆਂ ਪਾਉਣੀਆਂ ਪੈਂਦੀਆਂ ਨਾ, ਤਿੰਨ ਕੁ ਕਬੱਡੀਆਂ ਪੈਂਦੀਆਂ ਤੇ ਚੌਥੀ ਕਬੱਡੀ ਨੂੰ ਅੱਖਾਂ ਮੂਹਰੇ ਹਨੇਰਾ ਹੋ ਜਾਂਦਾ, ਨੀਵੀਂ ਪਾ ਕੇ ਡਿੱਗ ਪੈਂਦੇ ਆ। ਹੁਣ ਇਹ ਇੱਥੇ ਹੀ ਇੱਕ ਟੂਰਨਾਮੈਂਟ 'ਚ ਹੋਇਆ, ਆ ਗਿਆ ਜੀ ਕਹਿੰਦੇ ਘਾਂਗੇ ਵਾਲਾ, ਘਾਂਗੇ ਵਾਲਾ ਜਿਹਨੂੰ ਜੱਫਾ ਲਾਊਗਾ ਉਹਨੂੰ 1000 ਰੁਪਈਆ। ਉਹ ਯਾਰ ਘਾਂਗੇ ਵਾਲਾ ਜੱਫਾ ਲਾਊਗਾ, ਉਹਦੇ ਜੱਫੇ ਤੇ ਤਾਂ 1000 ਲਾਤਾ, ਤੇ ਜਿਹੜੇ ਦੂਜੇ ਮੁੰਡੇ ਜੱਫੇ ਲਾਈ ਜਾਂਦੇ, ਕਿਸੇ ਨੂੰ 5 ਰੁਪਈਏ ਨਹੀਂ ਦਿੱਤੇ ਤੁਸੀਂ। ਤੇ ਘਾਂਗੇ ਵਾਲੇ ਨੂੰ ਹਊਗਾ ਬਣਾਤਾ ਤੇ ਰੇਡ ਗਿਰ ਗਿਆ, ਗਲ 'ਚ ਹੱਥ ਪਾਉਣ ਦੀ ਥਾਂ ਤੇ ਘਾਂਗੇ ਵਾਲੇ ਦੇ ਮੂਹਰੇ ਗੋਡੀ ਡਿੱਗ ਪਿਆ। ਮੈਂ ਬਾਹਰ ਜਾ ਕੇ ਕੁੱਟ ਕੇ ਆਇਆ ਰੇਡਰ ਨੂੰ, ਉਹ ਕੁੱਟ ਕੇ ਆਇਆ ਮੈਂ, ਰੇਡਰ ਦਾ ਨਾਂ ਨਹੀਂ ਲੈਣਾ। ਉਹ ਮੈਂ ਕਿਹਾ ਤੇਰੇ 'ਚ ਗਰਮੀ ਕਿਉਂ ਨਹੀਂ ਆਈ, ਤੇਰੇ 'ਚ ਅਣਖ ਕਿਉਂ ਨਹੀਂ ਜਾਗੀ ਵੀ ਘਾਂਗੇ ਵਾਲੇ ਦੇ ਗਲ 'ਚ ਮਾਰ, ਤਕੜੇ ਪਲੇਅਰ ਨਾਲ ਖੇਡੇਗਾ ਤੇਰੀ ਗੇਮ ਤਕੜੀ ਹੋਊਗੀ, ਇੱਜ਼ਤ ਬਣਾ, ਤੂੰ ਵੇਖ ਕੇ ਹੀ ਡਿੱਗ ਪਿਆ। ਤੇ ਅੱਜ ਕੀ ਹੈ, ਅੱਜ ਸਾਰਾ ਪੰਜਾਬ ਉਹ ਹਰਿਆਣੇ ਵਾਲੇ ਸ਼ੀਲੂ ਦੇ ਮੁੰਡੇ ਡਿੱਗੀ ਜਾਂਦਾ। ਉਹ ਪੰਜਾਬ ਦੇ ਵਿੱਚ ਅਣਖ ਹੀ ਮਰ ਗਈ। ਜਿੰਨਾ ਕੁਛ ਹੈਗਾ ਪੰਜਾਬ ਦਾ, ਜਿੰਨੇ ਪ੍ਰਾਈਜ਼ ਆ, ਜੋ ਕੁਛ ਹੈ, ਹਰਿਆਣੇ ਨੂੰ ਤੁਰਿਆ ਜਾਂਦਾ। ਪੰਜਾਬ ਦੇ ਪਲੇਅਰ ਕਿੱਥੇ ਗਏ? ਕੋਈ ਪੰਜਾਬ ਦੇ ਪਲੇਅਰਾਂ 'ਚ ਅਣਖ ਨਹੀਂ ਜਾਗੀ ਕਿ ਹਰਿਆਣੇ ਨੂੰ ਕਿਉਂ ਜਾਂਦਾ ਸੀ, ਇਕੱਠੇ ਹੋ ਕੇ ਉਹਦੇ ਉਲਟ ਸ਼ੀਲੂ ਸ਼ੀਲੂ ਲਾਈ ਆ। ਇੰਗਲੈਂਡ ਕੈਨੇਡਾ ਦੇ ਵਿੱਚ ਮੈਂ ਮੈਚ ਕਰਾਇਆ ਸੀਗਾ ਤੇ ਇਹੀ ਆਪਣੇ ਇੰਡੀਆ ਦੇ ਪਲੇਅਰ ਹੀ ਸ਼ੀਲੂ ਦੇ ਗਲ 'ਚ ਹੱਥ ਦੇ ਕੇ ਆਉਂਦੇ ਸੀ, ਮੈਂ ਮਗਰ ਖੜਾ ਸੀ। ਅੱਜ ਵੀ ਉਹਨਾਂ ਨੂੰ ਲੋੜ ਆ, ਅੱਖਾਂ ਮੀਚ ਕੇ ਡਿੱਗ ਪੈਂਦੇ ਆ। ਤੇ ਬਾਕੀ ਹਊਆ ਮੇਰੇ ਕਮੈਂਟੇਟਰ ਵੀਰ ਬਣਾ ਦਿੰਦੇ ਆ ਵੀ ਆਹ ਫਲਾਨਾ ਆ ਗਿਆ, ਧਿਉਂਕਾ ਆ ਗਿਆ, ਅੱਧਾ ਤਾਂ ਡਰਾ ਦਿੰਦੇ ਆ। ਉਹ ਵੀ ਬੰਦਾ ਹੀ ਆ, ਅੱਗੇ ਜਦੋਂ ਕਿ ਤਗੜੇ ਰੇਡਰ ਨੇ ਰੇਡ ਪਾਉਣੀ ਤੇ ਮੇਰੇ ਕੋਲ ਡਾਲੇ ਦਾ ਮਨਪ੍ਰੀਤ ਹੁੰਦਾ ਸੀ, ਉਹਨੂੰ ਡਰਾਉਣ ਪੈਣਾ। ਉਹਨੇ ਕਹਿਣਾ, ਯਾਰ ਤੂੰ ਐਵੇਂ ਡਰਾਈ ਜਾਂਦਾ, ਫਲਾਨਾ ਆ ਗਿਆ, ਫਲਾਨਾ ਆ ਗਿਆ। ਉਹ ਕਹਿਣਾ, ਰੇਲ ਗੱਡੀ ਤੇ ਬਹਿ ਕੇ ਕੌਡੀ ਪਾਉਣ ਆਊਗਾ, ਤੁਰ ਕੇ ਹੀ ਆਊਗਾ। ਬੰਦੇ 'ਚ ਇੰਨੀ ਹਿੰਮਤ ਸੀ, ਉਹ ਮਨਪ੍ਰੀਤ ਡਾਲੇ ਨੇ ਹਰੇਕ ਜਾਫੀ, ਹਰੇਕ ਰੇਡਰ ਢਾਇਆ। ਹੁਣ ਦੇ ਮੁੰਡਿਆਂ 'ਚ ਅਣਖ ਹੀ ਮਰੀ ਪਈ ਆ। ਇਹਨਾਂ ਦੀ ਅਣਖ ਜਗਾਉਣ ਦੀ ਲੋੜ ਆ, ਇਹਨਾਂ 'ਚ ਸਵੈ ਭਾਵਨਾ ਜਗਾਉਣ ਦੀ ਲੋੜ ਆ, ਇਹਨਾਂ ਨੂੰ ਦੱਸਣ ਦੀ ਲੋੜ ਆ ਕਿ ਤੁਸੀਂ ਕੁਛ ਹੈਗੇ ਆ। ਇੱਥੇ ਕਿੰਨੀਆਂ ਸੋਹਣੀਆਂ ਕਬੱਡੀਆਂ ਪਾਈ ਜਾਂਦੇ ਆ, ਜਦ ਫੈਡਰੇਸ਼ਨ 'ਚ ਲਿਜਾ ਕੇ ਕਬੱਡੀਆਂ ਪਾਉਂਦੇ ਆ, ਚਾਰ ਪਾ ਕੇ ਖੜ੍ਹ ਜਾਂਦੇ ਆ ਤੇ ਰੁਪਈਆ ਮੰਗਦੇ ਸਾਡੇ ਤੋਂ 2-2, 3-3 ਲੱਖ। ਉਹ ਅਸੀਂ 3 ਲੱਖ ਵੀ ਦੇ ਦਈਏ, ਕੌਡੀਆਂ ਤਾਂ ਪਾਓ। ਹੁਣ ਟੀਮਾਂ ਆ ਗਈਆਂ।